ਸਤਿ ਸ਼੍ਰੀ ਅਕਾਲ ਜੀ, ਪ੍ਰੋਗਰਾਮ Ajj De Mudde 'ਚ ਤੁਹਾਡਾ ਸਵਾਗਤ ਆ। ਮੈਂ ਹਾਂ ਅਮਰਜੀਤ ਸਿੰਘ। ਸੋ ਬਿਲਕੁਲ ਅੱਜ ਦੇ ਮੁੱਦੇ ਦੇ ਵਿੱਚ ਅਸੀਂ ਵਾਕਈ ਅੱਜ ਦੇ ਮੁੱਦੇ ਦੀ ਗੱਲ ਕਰਾਂਗੇ, ਕਿਉਂਕਿ ਅੱਜ ਦਾ ਮੁੱਦਾ ਵਾਕਈ ਉਹ ਗਰਮਾਇਆ ਹੋਇਆ ਹੈ। ਕਿਉਂਕਿ ਮੁੱਦਾ ਇਹ ਹੈ ਕਿ ਰਾਹੁਲ ਗਾਂਧੀ ਅਤੇ Ravneet Singh Bittu ਦੋਨਾਂ ਵਿਚਾਲੇ ਜੋ ਰਾਜ ਸਭਾ ਦੇ ਵਿੱਚ ਹੋਇਆ, ਸੋ ਇੱਕ ਦੋ ਦਿਨ ਹੋ ਗਏ ਲਗਾਤਾਰ ਜੋ ਸੋਸ਼ਲ ਮੀਡੀਆ 'ਤੇ ਚੱਲ ਰਿਹਾ ਜਾਂ ਫਿਰ ਵੱਖ-ਵੱਖ ਮੀਡੀਆ ਅਦਾਰਿਆਂ ਦੇ ਵਿੱਚ ਚੱਲ ਰਿਹਾ, ਉਹ ਸਾਹਮਣੇ ਦੇਖਿਆ ਤਾਂ ਆਖਰਕਾਰ ਉਹ ਕਿਹਾ ਕੀ ਗਿਆ ਸੀ, ਤਾਂ ਜਿਸ ਤੋਂ ਬਾਅਦ ਸਿਆਸਤ ਦੇ ਵਿੱਚ ਵੱਡਾ ਭੂਚਾਲ ਆ ਗਿਆ, ਯਾਨੀ ਕਿ ਸਿਆਸਤ ਜਿਹੜੀ ਆ ਉਹ ਗਰਮਾਉਂਦੀ ਨਜ਼ਰ ਆਈ ਹੈ, ਕਿਉਂਕਿ ਵੱਖ-ਵੱਖ ਪਾਰਟੀਆਂ ਦੇ ਲੀਡਰ ਜਾਂ ਫਿਰ ਓਪੋਜੀਸ਼ਨ ਹੋਣ ਜਾਂ ਫਿਰ ਮੌਜੂਦਾ ਪਾਰਟੀ ਦੇ ਲੀਡਰ ਹੋਣ, ਤਾਂ ਉਸ ਤੇ ਇੱਕ ਦੂਜੇ ਤੇ ਟਿੱਪਣੀ ਕਰਦੇ ਜਿਹੜੇ ਨਜ਼ਰ ਨੇ ਉਹ ਬਿਲਕੁਲ ਆਏ ਨੇ। ਤਾਂ ਜਿਉਂ ਹੀ ਰਾਹੁਲ ਗਾਂਧੀ ਸੰਸਦ ਦੇ ਬਾਹਰ ਆਪਣੇ ਸਮਰਥਕਾਂ ਦੇ ਨਾਲ ਜਿਹੜਾ ਧਰਨਾ ਪ੍ਰਦਰਸ਼ਨ ਦਿੰਦੇ ਨੇ, ਤਾਂ ਜਿਸ ਤੋਂ ਬਾਅਦ Ravneet Singh Bittu, ਜੋ ਕਿ ਪਹਿਲਾਂ ਉਹ ਕਾਂਗਰਸ ਪਾਰਟੀ ਦੇ ਵੀ ਸਨ, ਤਾਂ ਜਿਸ ਤੋਂ ਬਾਅਦ ਉਹਨਾਂ ਨੇ ਬੀਜੇਪੀ ਦਾ ਪੱਲਾ ਫੜਿਆ, ਤਾਂ ਬੀਜੇਪੀ ਨੇ ਉਹਨਾਂ ਨੂੰ ਇੰਨਾ ਵੱਡਾ ਅਹੁਦਾ ਯਾਨੀ ਕਿ ਦੇ ਕੇ ਨਿਵਾਜਿਆ, ਤਾਂ ਜਿਸ ਤੋਂ ਬਾਅਦ ਇਹ ਰਾਹੁਲ ਗਾਂਧੀ ਨੂੰ ਸ਼ਾਇਦ ਹੋ ਗਿਆ ਕਿ ਸਾਡੀ ਪਾਰਟੀ ਤੋਂ ਛੱਡ ਕੇ ਇੱਕੋ ਦਮ ਬੀਜੇਪੀ 'ਚ ਗਿਆ ਉਹ ਸ਼ਖਸ ਜਿਸ ਨੂੰ ਕੇਂਦਰ ਨੇ ਵਜ਼ੀਰ ਬਣਾਇਆ, ਤਾਂ ਜਿਸ ਤੋਂ ਬਾਅਦ ਵਜ਼ੀਰੀਆਂ ਲੈਣ ਤੋਂ ਬਾਅਦ ਉਹਨਾਂ ਨੇ ਇਹ ਸ਼ਬਦ ਯੂਜ਼ ਕੀਤਾ ਕਿ ਤੂੰ ਗੱਦਾਰ ਹੈ। ਗੱਦਾਰ ਸ਼ਬਦ ਕਿਉਂ ਯੂਜ਼ ਕੀਤਾ? ਕਿਉਂਕਿ ਉਹਨਾਂ ਨੇ ਕਿਹਾ ਕਿ ਜਿਹੜੇ ਪਾਰਟੀ ਤੋਂ ਛੱਡ ਕੇ ਗਿਆ, ਮੇਰਾ ਬੇਸ਼ੱਕ ਉਹ ਚੱਕਾ ਚੰਗਾ ਦੋਸਤ ਹੈ, ਪਰ ਉਸ ਨੂੰ ਗੱਦਾਰ ਦਾ ਟੈਗ ਵੀ ਜਿਹੜਾ ਨਾਲ ਆ ਉਹ ਦਿੱਤਾ ਗਿਆ। ਤਾਂ ਜਿਸ ਤੋਂ ਬਾਅਦ ਸਿਆਸਤ ਦੇ ਵਿੱਚ ਵੱਖ-ਵੱਖ ਲੀਡਰਾਂ ਦੀ ਐਂਟਰੀ ਹੋਈ। ਸਭ ਤੋਂ ਪਹਿਲਾਂ ਅਸੀਂ ਦਰਸ਼ਕਾਂ ਨੂੰ ਉਹ ਦਿਖਾ ਦਈਏ ਜਿਹੜਾ ਸੰਸਦ ਦੇ ਬਿਲਕੁਲ ਬਾਹਰ ਜਦੋਂ ਰਾਹੁਲ ਗਾਂਧੀ ਨੇ ਆਪਣਾ ਹੱਥ ਅੱਗੇ ਕੀਤਾ ਤਾਂ Ravneet Singh Bittu ਨੇ ਬੇਸ਼ੱਕ ਹੱਥ ਨਹੀਂ ਮਿਲਾਇਆ, ਤਾਂ ਰਾਹੁਲ ਗਾਂਧੀ ਨੇ ਆਪਣੇ ਅੰਦਾਜ਼ ਦੇ ਵਿੱਚ ਜੋ ਉਸ ਨੂੰ ਸ਼ਬਦ ਵਰਤੇ, ਕੀ ਕੁਝ ਕਿਹਾ, ਉਹ ਥੋੜ੍ਹਾ ਜਿਹਾ ਕਲਿੱਪ ਅਸੀਂ ਦਰਸ਼ਕਾਂ ਨਾਲ ਸਾਂਝਾ ਕਰਦੇ ਹਾਂ।
देश का पेज क्या है ना? No, no, look. The thing is, जंग जीत के आए हैं। The thing is, here is the traitor walking right by. Take a look at the face. That's what it looks like. Hello, brother.
Sir थोड़ा आप अरे आप
My traitor friend. Don't worry, you'll come back.
Surrender, surrender.
Rahul ji क्या करेंगे?
ਸੋ ਬਿਲਕੁਲ ਦਰਸ਼ਕਾਂ ਨੇ ਦੇਖਿਆ, ਕਿਉਂਕਿ ਲਗਾਤਾਰ ਇੱਕ ਦੋ ਦਿਨ ਹੋ ਗਏ ਜਿਹੜਾ ਕਲਿੱਪ ਹੈ ਲਗਾਤਾਰ ਚੱਲ ਰਿਹਾ, ਤਾਂ ਜਿਸ ਤੋਂ ਬਾਅਦ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਇਸ ਗੱਲ ਦਾ ਜਿਹੜਾ ਜਵਾਬ ਆ ਉਹ ਜ਼ਰੂਰ ਦੇਣਾ ਪਿਆ। ਤਾਂ ਆਖਰਕਾਰ ਦੇਸ਼ ਦੇ ਪ੍ਰਧਾਨ ਮੰਤਰੀ ਨੇ ਇੱਕੋ ਦਮ ਐਂਟਰੀ ਇਸ ਤਰੀਕੇ ਦੇ ਨਾਲ ਮਾਰੀ। ਉਹਨਾਂ ਨੇ ਕਿਹਾ ਕਿ ਸਾਡੇ ਸਾਥੀਆਂ ਨੂੰ ਜਿਹੜਾ ਤੁਸੀਂ ਸ਼ਬਦ ਵਰਤਿਆ, ਯਾਨੀ ਕਿ ਗੱਦਾਰ ਸ਼ਬਦ ਕੋਈ ਛੋਟਾ ਸ਼ਬਦ ਨਹੀਂ ਹੈ। ਤਾਂ ਉਹਨਾਂ ਨੇ ਕਿਹਾ ਕਿ ਸਿੱਖ ਧਰਮ ਦਾ ਜਿਹੜਾ ਅਪਮਾਨ ਆ ਉਹ ਕੀਤਾ ਗਿਆ, ਕਿਉਂਕਿ ਸਾਡੀ ਜਿਹੜੀ ਪਾਰਟੀ ਹੈ ਬੀਜੇਪੀ, ਕਿ ਅਸੀਂ ਸਰਦਾਰ ਨੂੰ ਇੱਕ ਵੱਡਾ ਅਹੁਦਾ ਦਿੱਤਾ ਹੈ, ਕਿ ਸਰਦਾਰ ਨੂੰ ਅਸੀਂ ਇੱਕ ਚੰਗੀਆਂ ਜਿਹੜੀਆਂ ਪੋਸਟਾਂ ਦੇ ਉੱਪਰ ਬਿਠਾ ਦਿੱਤਾ ਹੈ, ਚੰਗਾ ਉਹਦਾ ਨਾਮ ਬਣਾਇਆ। ਤਾਂ ਆਖਰਕਾਰ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਇਸ ਤਰ੍ਹਾਂ ਦੀ ਜਿਹੜੀ ਇੱਕੋ ਦਮ ਐਂਟਰੀ ਕਿਉਂ ਕਰਨੀ ਪੈ ਗਈ? ਕਿਉਂਕਿ ਬੇਸ਼ੱਕ ਸਿਆਸਤ ਹੈ, ਕਿਉਂਕਿ ਸਿਆਸਤਦਾਨਾਂ ਨੇ ਬਿਲਕੁਲ ਸਿਆਸਤ ਕਰਨੀ ਹੁੰਦੀ ਹੈ, ਕਿਉਂਕਿ ਉਹਨਾਂ ਦਾ ਕੰਮ ਹੁੰਦਾ ਹੈ। ਤਾਂ ਜਿਸ ਤੋਂ ਬਾਅਦ ਦੇਸ਼ ਦੇ ਪ੍ਰਧਾਨ ਮੰਤਰੀ ਨੇ ਜੋ ਸ਼ਬਦ ਕਹੇ, ਤਾਂ ਉਹਨਾਂ ਨੇ ਕਿਹਾ ਕਿ ਰਾਹੁਲ ਗਾਂਧੀ ਨੂੰ ਜਿਹੜਾ ਹੈ ਸਮੁੱਚੇ ਭਾਰਤੀਆਂ ਤੋਂ, ਸਮੁੱਚੇ ਪੰਜਾਬੀਆਂ ਤੋਂ, ਸਿੱਖ ਭਾਈਚਾਰੇ ਤੋਂ ਜਿਹੜੀ ਮਾਫੀ ਹੈ ਉਹ ਮੰਗਣੀ ਚਾਹੀਦੀ ਹੈ, ਕਿਉਂਕਿ ਉਹਨਾਂ ਨੇ ਇੱਕ ਸਰਦਾਰ ਸਿੱਖ ਚਿਹਰੇ ਦਾ ਜਿਹੜਾ ਅਪਮਾਨ ਆ ਜ਼ਰੂਰ ਕੀਤਾ, ਦਸਤਾਰ ਦੀ ਜਿਹੜੀ ਆ ਉਹ ਬੇਇੱਜ਼ਤੀ ਕੀਤੀ ਹੈ। ਯਾਨੀ ਕਿ ਉਸ ਨੂੰ ਇਸ ਤਰਫ ਜਿਹੜਾ ਦੇਖਿਆ ਜਾ ਰਿਹਾ ਕਿ ਜਿਹੜਾ ਉਹ ਸ਼ਬਦ ਜਿਹੜਾ ਰਾਹੁਲ ਗਾਂਧੀ ਵੱਲੋਂ ਵਰਤੇ ਗਏ ਨੇ। ਬੇਸ਼ੱਕ ਰਾਹੁਲ ਗਾਂਧੀ ਨੇ ਇਸ ਗੱਲ ਦਾ ਜ਼ਿਕਰ ਕੀਤਾ ਕਿ ਜਿਹੜੇ ਪਾਰਟੀ ਛੱਡ ਕੇ ਗਏ ਨੇ ਮੇਰੇ ਚੰਗੇ ਦੋਸਤ ਸੀ, ਤਾਂ ਉਹ ਵਾਕਈ ਗੱਦਾਰ ਨੇ, ਕਿਉਂਕਿ ਸਿਰਫ ਰਵਨੀਤ ਬਿੱਟੂ ਤਾਂ ਛੱਡ ਕੇ ਨਹੀਂ ਗਿਆ, ਤਾਂ ਉਹਨਾਂ ਦੇ ਵਿੱਚੋਂ ਬਹੁਤ ਸਾਰੇ ਚਿਹਰੇ ਨੇ ਕਿ ਉਹਨਾਂ ਨੂੰ ਜਿਹੜਾ ਇਹ ਸ਼ਬਦ ਨਹੀਂ ਵਰਤਿਆ ਗਿਆ, ਕਿ ਆਖਰਕਾਰ Ravneet Singh Bittu ਤੇ ਜਿਹੜਾ ਇਹ ਸ਼ਬਦ ਹੈ ਕਿਉਂ ਵਰਤਿਆ ਗਿਆ। ਜਿਸ ਤੋਂ ਬਾਅਦ ਦੇਸ਼ ਦੇ ਪ੍ਰਧਾਨ ਮੰਤਰੀ ਨੇ ਇਸ ਦਾ ਜਿਹੜਾ ਜਵਾਬ ਆ ਉਹ ਰਾਹੁਲ ਗਾਂਧੀ ਨੂੰ ਵੀ ਦਿੱਤਾ ਤੇ ਸਮੁੱਚੀ ਭਾਰਤੀਆਂ ਤੋਂ ਤੇ ਲੋਕਾਂ ਤੋਂ ਤੇ ਸਿੱਖ ਸੰਗਤ ਤੋਂ ਜਿਹੜੀ ਮਾਫੀ ਮੰਗਣ ਲਈ ਰਾਹੁਲ ਗਾਂਧੀ ਨੂੰ ਕਿਹਾ। ਤਾਂ ਕੀ ਕੁਝ ਕਿਹਾ ਦੇਸ਼ ਦੇ ਪ੍ਰਧਾਨ ਮੰਤਰੀ ਨੇ, ਉਹ ਦਰਸ਼ਕਾਂ ਨਾਲ ਸਾਂਝਾ ਕਰਦੇ ਹਾਂ।
शातिर दिमाग जिनका है, ऐसे युवराज ने उनको गद्दार कह दिया। अहंकार कितनी सातवें आसमान पर पहुंच चुका है इनका। और कांग्रेस को छोड़कर के कितने ही लोग निकले हैं, कांग्रेस के कितने टुकड़े हुए हैं, कई लोग दूसरे दलों में गए हैं, लेकिन औरों को तो किसी को गद्दार नहीं कहा उन्होंने। लेकिन कल सांसद को गद्दार इसलिए कहा क्योंकि वो सिख थे। ये सिखों का अपमान था, ये गुरुओं का अपमान था। और कांग्रेस के अंदर जो कूट कूट करके सिखों के प्रति नफरत भरी पड़ी है ना, उसका वो अभिव्यक्ति थी। और इसी सदन के माननीय सांसद है वो, और उनको जरा भी दर्द नहीं, वरना आज खड़े होकर के कह सकते थे कि कल जो हुआ इसी संसद के संसद की गरिमा के अनुरूप नहीं था, हमें खेद है। एक शब्द तो बोल लेते, लेकिन सिखों के प्रति उनके मन में जो नफरत भरी पड़ी है और इसी के कारण उन्होंने कल, और जिसका परिवार देश के लिए शहादत देने वाला परिवार के वो सदस्य है, उन्होंने अपने राजनीतिक विचारों में परिवर्तन किया, इसलिए गद्दार हो गए।
ਸੋ ਬਿਲਕੁਲ ਤੁਸੀਂ ਵੀ ਸੁਣਿਆ ਕਿ ਆਖਰਕਾਰ ਦੇਸ਼ ਦੇ ਪ੍ਰਧਾਨ ਮੰਤਰੀ ਜਿਹੜੇ ਨੇ ਉਹ ਆਪਣੇ ਜਿਹੜਾ ਅੰਦਾਜ਼ ਦੇ ਨਾਲ ਕਹਿ ਰਹੇ ਨੇ ਕਿ ਜਿਹੜੀ ਸਾਡੀ ਪਾਰਟੀ ਹੈ ਬੀਜੇਪੀ, ਤਾਂ ਉਹ ਹਰ ਇੱਕ ਧਰਮ ਦਾ ਸਤਿਕਾਰ ਕਰਦੀ ਹੈ, ਮਾੜੀ ਭਾਸ਼ਾ ਦਾ ਜਿਹੜੀ ਵਰਤੋਂ ਆ ਉਹ ਕਦੇ ਵੀ ਬੀਜੇਪੀ ਦੇ ਸਮੁੱਚੀ ਲੀਡਰਸ਼ਿਪ ਹੈ ਜਾਂ ਬੀਜੇਪੀ ਦੇ ਅਧਿਕਾਰੀ ਨੇ ਉਹ ਅਜਿਹੀ ਜਿਹੜੀ ਸ਼ਬਦਾਵਲੀ ਉਹ ਨਹੀਂ ਵਰਤਦੇ। ਤਾਂ ਦੂਜੇ ਪਾਸੇ ਜਦੋਂ ਇਹ ਬਿਆਨ ਦਿੱਤਾ ਗਿਆ ਤਾਂ ਆਖਰਕਾਰ ਪੂਰੇ ਸਿਆਸਤ ਦੇ ਵਿੱਚ ਹਲਚਲ ਮਚ ਗਈ। ਤਾਂ ਸਿਆਸੀ ਪਾਰਟੀਆਂ ਵੀ ਇਸ ਦਾ ਜਿਹੜਾ ਪੂਰਾ ਲਾਹਾ ਲੈ ਰਹੀਆਂ ਨੇ, ਕਿਉਂਕਿ ਉਹ ਇੱਕ ਦੂਜੇ ਤੋਂ ਉੱਪਰ ਜਿਹੜਾ ਚਿੱਕੜ ਆ ਉਹ ਜ਼ਰੂਰ ਉਛਾਲਿਆ ਜਾ ਰਿਹਾ ਹੈ, ਜਿਹਦੇ ਵਿੱਚ ਮੌਜੂਦਾ ਸਰਕਾਰ ਵੀ ਜਿਹਦੀ ਐਂਟਰੀ ਆ ਬਿਲਕੁਲ ਹੋ ਚੁੱਕੀ ਹੈ। ਮੌਜੂਦਾ ਸਰਕਾਰ ਯਾਨੀ ਕਿ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ, ਤਾਂ ਉਹਨਾਂ ਨੇ ਵੀ ਜਿਹੜਾ ਇਸ ਤੇ ਜਿਹੜਾ ਸ਼ਬਦੀ ਹਮਲੇ ਬੋਲੇ ਨੇ, ਯਾਨੀ ਕਿ ਦੋਨਾਂ ਪਾਰਟੀਆਂ ਦੇ, ਬੀਜੇਪੀ ਤੇ ਵੀ ਤੇ ਕਾਂਗਰਸ ਤੇ ਵੀ। ਤਾਂ ਜਿਹਦੇ ਵਿੱਚ ਪੰਜਾਬ ਦੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ, ਤਾਂ ਉਹਨਾਂ ਨੇ ਕੀ ਕੁਝ ਕਿਹਾ ਉਹ ਵੀ ਅਸੀਂ ਦਰਸ਼ਕਾਂ ਨਾਲ ਸਾਂਝਾ ਕਰਦੇ ਹਾਂ।
ਕੱਲ ਰਾਹੁਲ ਗਾਂਧੀ ਤੇ ਜਿਵੇਂ ਅ, ਰਵਨੀਤ ਬਿੱਟੂ ਦੀ ਜੋ ਵੀ ਉੱਥੇ ਬਹਿਸਬਾਜ਼ੀ ਹੋਈ ਹੈ ਜੀ, ਉਸ ਨੂੰ ਕਿਵੇਂ ਦੇਖਦੇ ਹੋਗੇ ਜੋ ਕੁਝ ਵੀ ਉਹਨਾਂ ਦਾ ਬਿਆਨਬਾਜ਼ੀ?
ਗੱਦਾਰ ਤੱਕ ਸ਼ਬਦ ਵਰਤਿਆ ਗਿਆ, ਕੀ ਤੁਹਾਨੂੰ
ਹਾਂ।
ਇਦੋਂ ਇਦੋਂ ਮੰਦਭਾਗੀ ਗੱਲ ਨਹੀਂ ਹੋ ਸਕਦੀ ਜੀ।
ਲੱਗਦਾ ਠੀਕ ਹੈ ਜੀ?
ਜਿਹੜਾ ਬੰਦਾ ਲੀਡਰ ਆਫ ਆਪੋਜੀਸ਼ਨ ਹੋਵੇ ਔਰ ਇੱਕ ਮਤਲਬ ਮੈਂ ਕਹੂੰਗਾ ਕਿ ਦੂਜੀ ਧਿਰ ਵੱਲੋਂ ਮੁੱਖ ਮੰਤਰੀ ਦਾ ਕੈਂਡੀਡੇਟ ਹੋਵੇ, ਦੂਜਾ ਬੰਦਾ ਜਿਹੜਾ ਕੇਂਦਰੀ ਮੰਤਰੀ ਹੋਵੇ, ਇੱਕ ਇੱਕ ਮਰਿਆਦਾ ਹੁੰਦੀ ਹੈ, ਇੱਕ ਭਾਸ਼ਾ ਹੁੰਦੀ ਹੈ ਜਿਹਨੂੰ ਪਾਰਲੀਮੈਂਟਰੀ ਲੈਂਗੁਏਜ ਕਹਿੰਦੇ ਆ। ਮੈਂ ਉਹਦਾ ਧਿਆਨ ਰੱਖਦਾ ਜੀ। ਦੇਖੋ, ਮੈਂ ਕਦੇ ਕਿਸੇ ਨੂੰ ਮਤਲਬ ਸ਼ਬਦਾਵਲੀ ਮਾੜੀ ਨਹੀਂ ਹੋਣੀ ਚਾਹੀਦੀ ਆਪਣੀ, ਸ਼ਬਦਾਵਲੀ ਚੰਗੀ ਹੋਣੀ ਚਾਹੀਦੀ ਹੈ, ਗੱਲ ਦਲੀਲ ਨਾਲ ਕਰਨੀ ਚਾਹੀਦੀ ਹੈ। ਨਾ ਉਹਨਾਂ ਦੀ ਗੱਲ ਵਿੱਚ ਕੋਈ ਦਲੀਲ ਸੀ, ਸ਼ਬਦਾਵਲੀ ਉਹਨਾਂ ਦੀ ਅਨਪਾਰਲੀਮੈਂਟਰੀ ਸੀ, ਬਹੁਤ ਮਾੜੀ ਸੀ। ਉਹਨਾਂ ਨੂੰ ਦੋਨਾਂ ਨੂੰ ਦੇਸ਼ ਦੇ ਇੱਕ ਸੌ ਚੁਤਾਲੀ ਕਰੋੜ ਲੋਕਾਂ ਤੋਂ ਹੱਥ ਜੋੜ ਕੇ ਮਾਫੀ ਮੰਗਣੀ ਚਾਹੀਦੀ ਆ। ਉਹ ਉਹਨੂੰ ਟੈਂਪਲ ਆਫ ਡੈਮੋਕ੍ਰੇਸੀ ਕਹਿੰਦੇ ਆ ਜਿੱਥੇ ਖੜੇ ਹੋਏ ਸੀ ਉਹ। ਮਤਲਬ ਜਿਹੜੀ ਉਹ ਭਾਸ਼ਾ ਇੱਕ ਦੂਜੇ ਲਈ ਵਰਤ ਲਏ ਆ, ਇਹ ਨਿੰਦਣਯੋਗ ਹੈ, ਸ਼ਰਮਯੋਗ ਹੈ ਦੋਨਾਂ ਵਾਸਤੇ। ਇੱਕ ਮੰਤਰੀ ਹੈ ਕੇਂਦਰ ਦਾ ਤੇ ਦੂਜਾ ਜਿਹੜਾ ਹੈਗਾ ਉਹ ਵਿਰੋ- ਵਿਰੋਧੀ ਧਿਰ ਦਾ ਨੇਤਾ ਹੈਗਾ। ਦੋਨਾਂ ਵਾਸਤੇ ਦੋਨਾਂ ਨੂੰ ਮਾਫੀ ਮੰਗਣੀ ਚਾਹੀਦੀ ਹੈ। ਆਪਣਾ ਮੁੱਦਾ ਕੀ ਹੈ ਜੀ? ਪੰਜਾਬ ਮਤਲਬ ਦਿੱਲੀ ਦਿੱਲੀ 'ਚ ਲੜਾਈ ਹੋ ਰਹੀ ਹੈ ਨਾ ਜੀ। ਦਿੱਲੀ ਦੁਨੀਆ ਦੀ ਸਭ ਤੋਂ ਜ਼ਿਆਦਾ ਪ੍ਰਦੂਸ਼ਿਤ ਰਾਜਧਾਨੀ ਹੈ। ਜਿਹੜੇ ਜਿਹੜੇ ਦੁਨੀਆ ਦੇ ਦਸ ਪ੍ਰਦੂਸ਼ਿਤ ਅਹ, ਹੈਗੇ ਆ ਨਾ ਜੀ ਸ਼ਹਿਰ, ਉਹ ਦਿੱਲੀ ਦੇ ਆਸ-ਪਾਸ ਹੈ ਜੀ। ਉਹ ਗੁੜਗਾਉਂ ਉਹਦੇ 'ਚ, ਫਰੀਦਾਬਾਦ ਉਹਦੇ 'ਚ ਹੈ, ਬਹਾਦਰਗੜ੍ਹ ਉਹਦੇ 'ਚ ਹੈ, ਮਤਲਬ ਤੁਹਾਡੇ ਕੁਝ ਉਹਦੇ ਮਤਲਬ ਯੂਪੀ 'ਚ ਹੈ, ਕੁਝ ਹਰਿਆਣੇ 'ਚ ਹੈ। ਮਤਲਬ ਸਭ ਉਹ ਉਹ- ਉਹ- ਉਹਦੇ ਬਾਰੇ ਗੱਲ ਨਹੀਂ ਕਰਦੇ ਜੀ।
ਆਮ ਆਦਮੀ ਪਾਰਟੀ ਦੇ ਬੁਲਾਰੇ ਪੰਜਾਬ ਦੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਨੇ ਕਿਹਾ ਕਿ ਇਹ ਭਾਰਤ ਦੇ ਸੰਵਿਧਾਨ ਦੀ ਉਲੰਘਣਾ ਹੈ, ਕਿਉਂਕਿ ਜਦੋਂ ਵੀ ਕੋਈ ਕਿਸੇ ਸੈਸ਼ਨ ਦੇ ਵਿੱਚ ਜਾਂਦਾ ਜਾਂ ਕੋਈ ਵਿਧਾਨ ਸਭਾ ਹੋਵੇ ਜਾਂ ਲੋਕ ਸਭਾ ਹੋਵੇ ਜਾਂ ਇਸ ਤਰ੍ਹਾਂ ਦੇ ਜਿੰਨਾ ਉਹ ਲੋਕਾਂ ਵੱਲੋਂ ਚੁਣੇ ਹੋਏ ਨੁਮਾਇੰਦੇ ਉਸ ਜਗ੍ਹਾ ਤੇ ਜਾਂਦੇ ਨੇ, ਤਾਂ ਭਾਸ਼ਾ ਦੀ ਜਿਹੜੀ ਮਰਿਆਦਾ ਉਹ ਜ਼ਰੂਰ ਰੱਖਣੀ ਚਾਹੀਦੀ ਆ। ਭਾਸ਼ਾ ਦੇ ਨਾਲ ਕਹਿੰਦੇ ਉਹ ਸਾਡੇ ਸੰਵਿਧਾਨ ਦੀ ਜਿਹੜਾ ਕਿਤੇ ਨਾ ਕਿਤੇ ਉਹ ਧੱਜੀਆਂ ਉੱਡੀਆਂ ਨੇ। ਅਜਿਹੀ ਮਰਿਆਦਾ ਦਾ ਘਾਣ ਕਰਨਾ ਮੈਨੂੰ ਲੱਗਦਾ ਕਿ ਕਹਿੰਦੇ ਵੀ ਦੋਨੇ ਲੀਡਰਾਂ ਵਾਸਤੇ ਸਹੀ ਨਹੀਂ ਹੈ। ਆਖਿਰਕਾਰ ਦੋਨੇ ਲੀਡਰਾਂ ਨੂੰ ਜਿਹੜਾ ਜ਼ਰੂਰ ਜਿਹੜੀ ਆ ਉਹ ਇਸ ਸ਼ਬਦਾਂ ਦੀ ਜਿਹੜੀ ਆ ਉਹ ਮਾਫੀ ਜਿਹੜੀ ਹੈ ਆਮ ਲੋਕਾਂ ਤੋਂ ਮੰਗਣੀ ਚਾਹੀਦੀ ਹੈ, ਕਿਉਂਕਿ ਲੋਕਾਂ ਦੇ ਨੁਮਾਇੰਦੇ ਹੋ ਕੇ ਚੁਣੇ ਗਏ ਨੇ, ਤਾਂ ਲੋਕ ਜਿਹੜੇ ਉਹਨਾਂ ਨੂੰ ਬਿਲਕੁਲ ਵਾਚ ਕਰ ਰਹੇ। ਰਾਜਨੀਤੀ ਦੇ ਵਿੱਚ ਜਿਹੜਾ ਇੱਕ ਗਰਾਹ ਹੈ ਉਹ ਦੇਖਣ ਨੂੰ ਮਿਲ ਰਿਹਾ। ਇਸ ਤਰ੍ਹਾਂ ਦੀ ਜਿਹੜੀ ਗੱਲਾਂ ਬਾਤਾਂ ਨੇ ਪੰਜਾਬ ਦੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਨੇ ਕਹੀਆਂ ਨੇ। ਤਾਂ ਜਿਸ ਤੋਂ ਬਾਅਦ ਹੁਣ ਜੇਕਰ ਗੱਲ ਕੀਤੀ ਜਾਵੇ ਤਾਂ ਸ਼੍ਰੋਮਣੀ ਅਕਾਲੀ ਦਲ, ਕਿਉਂਕਿ ਪੰਜਾਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਵੀ ਇੱਕ ਪਾਰਟੀ ਹੈ ਜਿਹਦੇ ਵਿੱਚ ਸੁਖਬੀਰ ਸਿੰਘ ਬਾਦਲ ਜਿਹੜੇ ਨੇ ਪ੍ਰਧਾਨ ਨੇ, ਤਾਂ ਉਹਨਾਂ ਨੇ ਜਦੋਂ ਮੀਡੀਆ ਦੇ ਨਾਲ ਗੱਲਬਾਤ ਕੀਤੀ ਤਾਂ ਮੀਡੀਆ ਨੇ ਵੀ ਉਹਨਾਂ ਨੂੰ ਸਵਾਲ ਕੀਤਾ ਕਿ ਰਾਹੁਲ ਗਾਂਧੀ ਤੇ ਨਾਲ Ravneet Singh Bittu ਜੋ ਕਿ ਆਪਸ ਦੇ ਵਿੱਚ ਇਹ ਵੀਡੀਓ ਦੇ ਜ਼ਰੀਏ ਜਿਹੜਾ ਬਹਿਸਬਾਜ਼ੀ ਵੀ ਕਰਦੇ ਨਜ਼ਰ ਆ ਰਹੇ ਨੇ, ਜੋ ਸ਼ਬਦਾਵਲੀ ਦੋਨਾਂ ਵੱਲੋਂ ਵਰਤੀ ਗਈ ਹੈ, ਤਾਂ ਆਖਰ ਸੁਖਬੀਰ ਸਿੰਘ ਬਾਦਲ ਨੇ ਕੀ ਕੁਝ ਕਿਹਾ? ਤਾਂ ਉਹਨਾਂ ਨੇ ਕਿਹਾ ਕਿ ਉਹ ਦੋਨੇ ਹੀ ਸੱਚ ਨੇ। ਤਾਂ ਇਸ ਗੱਲ ਦਾ ਜਿਹੜਾ ਜ਼ਿਕਰ ਆ ਸੁਖਬੀਰ ਸਿੰਘ ਬਾਦਲ ਨੇ ਵੀ ਕੀਤਾ। ਦੂਜੇ ਪਾਸੇ ਹਰਿਆਣਾ ਦੇ ਮੁੱਖ ਮੰਤਰੀ, ਕਿਉਂਕਿ ਮੈਂ ਪਹਿਲਾਂ ਵੀ ਜ਼ਿਕਰ ਕਰ ਚੁੱਕਾ ਕਿ ਜਦੋਂ ਹੀ ਇਸ ਸ਼ਬਦਾਂ ਦੀ ਜਿਹੜੀ ਆ ਵਰਤੋਂ ਕੀਤੀ ਗਈ ਤਾਂ ਮੈਨੂੰ ਲੱਗਦਾ ਵੀ ਕੋਈ ਵੀ ਪੰਜਾਬ, ਹਰਿਆਣਾ, ਹਿਮਾਚਲ ਜਾਂ ਕਿ ਹੋਰ ਸਟੇਟਾਂ ਦੇ ਮੰਤਰੀ ਸਾਹਿਬਾਨ ਨੇ ਜਾਂ ਰਾਜਨੀਤਿਕ ਪਾਰਟੀਆਂ ਦੇ ਲੀਡਰ ਨੇ, ਤਾਂ ਉਹ ਬਿਆਨਬਾਜ਼ੀ ਕਰਦੇ ਨਜ਼ਰ ਤੋਂ ਅੰਦਾਜ਼ ਪਾਸਾ ਵੱਟਦੇ ਉਹ ਨਹੀਂ ਨਜ਼ਰ ਆ ਰਹੇ, ਕਿਉਂਕਿ ਬਿਆਨਬਾਜ਼ੀ ਜਿਹੜੀ ਲਗਾਤਾਰ ਹੋ ਰਹੀ ਹੈ, ਜਿਹਦੇ ਵਿੱਚ ਹਰਿਆਣਾ ਦੇ ਮੁੱਖ ਮੰਤਰੀ ਨੇ ਵੀ ਜਿਹੜੀ ਐਂਟਰੀ ਹੈ ਉਹ ਦਿਖਾਈ ਹੈ। ਤਾਂ ਹਰਿਆਣਾ ਦੇ ਮੁੱਖ ਮੰਤਰੀ ਨੇ ਕੀ ਕਿਹਾ ਕਿ ਅਸੀਂ ਉਹ ਬੀਜੇਪੀ ਦੇ ਵਿੱਚ ਜਦੋਂ Ravneet Singh Bittu ਸ਼ਾਮਲ ਹੋਏ ਤਾਂ ਉਹਨਾਂ ਨੂੰ ਚੰਗਾ ਜਿਹੜਾ ਅਹੁਦਾ ਦਿੱਤਾ, ਕਿਉਂਕਿ ਉਹਨਾਂ ਦੇ ਪਰਿਵਾਰ ਦੀ ਵੱਡੀ ਦੇਣ ਹੈ। ਤਾਂ ਉਹਨਾਂ ਨੇ ਕਿਹਾ ਕਿ ਜੋ ਰਾਹੁਲ ਗਾਂਧੀ ਵੱਲੋਂ ਇਹ ਸ਼ਬਦਾਵਲੀ ਵਰਤੀ ਗਈ ਹੈ ਤਾਂ ਸਿੱਖਾਂ ਦੇ ਪੱਗ ਨੂੰ ਜਿਹੜਾ ਕਿਤੇ ਨਾ ਕਿਤੇ ਦਾਗ ਲਾਉਣ ਦੀ ਕੋਸ਼ਿਸ਼ ਕੀਤੀ ਹੈ, ਪੱਗ ਨੂੰ ਜਿਹੜਾ ਇਹ ਗਲਤ ਬੋਲਿਆ, ਸਰਦਾਰ ਨੂੰ ਗਲਤ ਬੋਲਿਆ, ਕਿਉਂਕਿ ਸਰਦਾਰਾਂ ਦਾ ਇੱਕ ਵੱਖਰਾ ਜਿਹੜਾ ਕਿਰਦਾਰ ਹੁੰਦਾ, ਸਰਦਾਰ ਜਿਹੜੇ ਦੂਰ ਖੜੇ ਤੋਂ ਪਛਾਣੇ ਜਾਂਦੇ ਨੇ। ਤਾਂ ਉਹਨਾਂ ਨੇ ਵੀ ਕਿਹਾ ਕਿ ਪੂਰੀ ਸਿੱਖ ਜਗਤ ਤੋਂ ਜਿਹੜੀ ਮਾਫੀ ਆ ਉਹ ਮੰਗਣੀ ਚਾਹੀਦੀ ਆ। ਤਾਂ ਇਸ ਮਾਮਲੇ ਲੈ ਕੇ ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸਿੰਘ ਸੈਣੀ, ਤਾਂ ਉਹਨਾਂ ਨੇ ਕਿਹਾ ਕਿ ਅਜੇ ਤੱਕ ਜਿਹੜੇ ਜੂਨ ਚੁਰਾਸੀ ਦੇ ਜਿਹੜੇ ਪੀੜਤ ਪਰਿਵਾਰ ਨੇ ਤਾਂ ਤਾਂ ਉਹ ਵੀ ਜਿਹੜੇ ਨੇ ਉਹ ਦਰ ਦਰ ਦੀਆਂ ਜਿਹੜੀਆਂ ਨੇ ਕਿਤੇ ਨਾ ਕਿਤੇ ਠੋਕਰਾਂ ਖਾ ਰਹੇ ਨੇ, ਅਜੇ ਤੱਕ ਜਿਹੜਾ ਉਹਨਾਂ ਨੂੰ ਇਨਸਾਫ ਨਹੀਂ ਮਿਲਿਆ। ਤਾਂ ਨਾ ਹੀ ਰਾਹੁਲ ਗਾਂਧੀ ਦੇ ਪਰਿਵਾਰ ਨੇ ਅਜੇ ਤੱਕ ਜਿਹੜਾ ਚੁਰਾਸੀ ਸੰਬੰਧੀ ਜਿਹੜੀ ਹੈ ਮਾਫੀ ਜਿਹੜੀ ਆ ਉਹ ਨਹੀਂ ਮੰਗੀ। ਤਾਂ ਜਿਸ ਤੋਂ ਬਾਅਦ ਨਾਇਬ ਸਿੰਘ ਸੈਣੀ ਨੇ ਮੀਡੀਆ ਦੇ ਨਾਲ ਗੱਲਬਾਤ ਦੌਰਾਨ ਕੀ ਕੁਝ ਕਿਹਾ ਉਹ ਦਰਸ਼ਕਾਂ ਨਾਲ ਸਾਂਝਾ ਕਰਦੇ ਹਾਂ।
वैसे तो उन्होंने चौरासी के दंगों की माफी आज तक नहीं मांगी है।
इसके ऊपर तो क्या माफी मांगेंगे वो, क्योंकि इस प्रकार के शब्द और ऐसे जो पार्टी का मुखिया के तौर पे काम करता हो, वो इस प्रकार की भाषा, उनकी सोच का पता लगता है कि उनकी सोच कैसी है और वो क्या सोचते हैं।
ਸੋ ਬਿਲਕੁਲ ਤੁਸੀਂ ਲਗਭਗ ਜਿਹੜੇ ਰਾਜਨੀਤਿਕ ਪਾਰਟੀਆਂ ਦੇ ਲੀਡਰਾਂ ਦੇ ਜਿਹੜੇ ਬਿਆਨ ਨੇ ਆਪਸੀ ਜੋ ਉਹਨਾਂ ਵੱਲੋਂ ਦਿੱਤੇ ਗਏ ਨੇ, ਕਿ ਵਾਕਈ ਹੁਣ ਉਸ ਤੋਂ ਬਾਅਦ ਜਿਹੜੀ ਸਿਆਸਤ ਹੈ ਉਹ ਗਰਮਾ ਚੁੱਕੀ ਹੈ, ਕਿ ਵਾਕਈ ਹੁਣ ਰਾਹੁਲ ਗਾਂਧੀ, ਕਿਉਂਕਿ ਰਾਹੁਲ ਗਾਂਧੀ ਵੱਲੋਂ ਜੋ ਸ਼ਬਦ ਵਰਤੇ ਗਏ ਨੇ, ਕਿ ਵਾਕਈ ਹੁਣ ਰਾਹੁਲ ਗਾਂਧੀ ਉਸ ਸੈਸ਼ਨ ਦੇ ਵਿੱਚ ਲੋਕਾਂ ਕੋਲੋਂ, ਭਾਰਤੀਆਂ ਦੇ ਕੋਲ ਜਿਹੜਾ ਮਾਫੀ ਮੰਗਣਗੇ, ਜਾਂ ਫਿਰ ਆਉਣ ਵਾਲੇ ਸਮੇਂ ਦੇ ਵਿੱਚ ਰਾਹੁਲ ਗਾਂਧੀ ਇਸ ਮਾਮਲੇ ਨੂੰ ਲੈ ਕੇ ਕੀ ਸਪਸ਼ਟੀਕਰਨ ਦਿੰਦੇ ਨੇ, ਉਹ ਵੀ ਮੁੜ ਦੁਬਾਰਾ ਅਸੀਂ ਤੁਹਾਨੂੰ ਪ੍ਰੋਗਰਾਮ Ajj De Mudde ਦੇ ਵਿੱਚ ਇਸੇ ਸਮੇਂ 'ਚ ਫਿਰ ਜਿਹੜੀ ਜਾਣਕਾਰੀ ਉਹ ਸਾਂਝੀ ਕਰਾਂਗੇ। ਹੁਣ ਮੈਨੂੰ ਜਾਣੀ ਕਿ ਅਮਰਜੀਤ ਸਿੰਘ ਦੀ ਇਜਾਜ਼ਤ, ਧੰਨਵਾਦ।